ਵਾਹਿਗੁਰੂ ਸਾਹਿਬ ਜੀ, ਵਾਹਿਗੁਰੂ ਸਾਹਿਬ ਜੀ।
ਸ੍ਰੀ ਰਾਗ ਮਹੱਲਾ ਪਹਿਲਾ। ਸਤਿਗੁਰ ਪੂਰਾ ਜੇ ਮਿਲੈ ਪਾਈਐ ਰਤਨ ਵਿਚਾਰ। ਮਨ ਦੀਜੈ ਗੁਰ ਆਪਣੇ ਪਾਈਐ ਸਰਬ ਪਿਆਰ। ਮੁਕਤ ਪਦਾਰਥ ਪਾਈਐ ਅਵਗਣ ਮੇਟਣ ਹਾਰ। ਭਾਈ ਰੇ ਗੁਰ ਬਿਨ ਗਿਆਨ ਨਾ ਹੋਏ, ਪੁੱਛਹੁ ਬ੍ਰਹਮੇ ਨਾਰਦੈ ਵੇਦ ਵਿਆਸੈ ਕੋਏ। ਰਹਾਉ।
ਬ੍ਰਹਮੇ ਪਾਠ ਨਾ ਲਾਂ ਦੇ ਨਾਲ ਹੀ ਸ਼ੁੱਧ ਪਾਠ ਹੈ। ਕਿਤੇ ਕਿਤੇ ਬ੍ਰਹਮੈ ਵੀ ਕਈ ਪੋਥੀਆਂ ਦੇ ਵਿੱਚ ਸਰੂਪਾਂ ਚ ਆਇਆ, ਪਰ ਮੁੱਖ ਪਾਠ ਲਾਂ ਦੇ ਨਾਲ ਸੰਪਰਦਾ ਦੇ ਵਿੱਚ ਦੱਸਿਆ ਜਾਂਦਾ ਹੈ।
ਗਿਆਨ ਧਿਆਨ ਧੁਨ ਜਾਣੀਐ ਅਕਥ ਕਹਾਵੈ ਸੋਏ। ਸਫਲਿਓ ਬਿਰਖ ਹਰੀਆਵਲਾ ਛਾਵ ਘਣੇਰੀ ਹੋਏ।
ਸਫਲਿਓ ਬਿਰਖ ਹਰੀਆਵਲਾ, ਹਰੀਆਵਲਾ ਰਾਰੇ ਦੀ ਬਿਹਾਰੀ ਹੈ, ਇਹਨੂੰ ਹਰਿਆਵਲਾ ਕਰਕੇ ਨਹੀਂ ਬੋਲਣਾ। ਜਿਵੇਂ ਸ਼ਬਦ ਸੰਗਤਾਂ ਨੂੰ ਆਮ ਚੇਤੇ ਹੁੰਦਾ ਹੈ, ਸਾ ਧਰਤੀ ਪਈ ਹਰੀਆਵਲੀ, ਜਿੱਥੈ ਮੇਰਾ ਸਤਿਗੁਰ ਬੈਠਾ ਆਏ। ਸੇ ਜੰਤ ਪਏ ਹਰੀਆਵਲੇ, ਜਿਹਨੇ ਮੇਰਾ ਸਤਿਗੁਰ ਦੇਖਿਆ ਜਾਏ। ਉੱਥੇ ਵੀ ਰਾਰੇ ਨੂੰ ਬਿਹਾਰੀਆਂ ਨੇ, ਪਰ ਸਾਡੇ ਜਿੰਨੇ ਵੀ ਰਾਗੀ ਸਿੰਘ ਨੇ ਗਾਉਣ ਲੱਗਿਆਂ, ਕੀਰਤਨ ਕਰਨ ਲੱਗਿਆਂ, ਸਾਰੇ ਹਰਿਆਵਲੀ ਹਰਿਆਵਲੇ ਇਉਂ ਹੀ ਬੋਲੀ ਜਾਂਦੇ ਨੇ। ਸਿਹਾਰੀ ਬਿਹਾਰੀ ਦਾ ਉਚਾਰਨ ਵੱਖਰਾ ਵੱਖਰਾ ਹੈ। ਸੋ ਇੱਥੇ ਵੀ ਬਿਹਾਰੀ ਦੇ ਨਾਲ ਸਤਿਗੁਰੂ ਜੀ ਨੇ ਬਚਨ ਲਿਖਿਆ ਹੈ ਹਰੀਆਵਲਾ, ਸਫਲਿਓ ਬਿਰਖ ਹਰੀਆਵਲਾ, ਛਾਵ ਘਣੇਰੀ ਹੋਏ।
ਲਾਲ ਜਵੇਹਰ ਮਾਣਕੀ ਗੁਰ ਭੰਡਾਰੈ ਸੋਏ। ਗੁਰ ਭੰਡਾਰੈ ਪਾਈਐ ਨਿਰਮਲ ਨਾਮ ਪਿਆਰ। ਸਾਚੋ ਵਖਰ ਸੰਚੀਐ ਪੂਰੈ ਕਰਮ ਅਪਾਰ। ਸੁਖ ਦਾਤਾ ਦੁਖ ਮੇਟਣੋ ਸਤਿਗੁਰ ਅਸੁਰ ਸੰਘਾਰ। ਭਵਜਲ ਬਿਖ ਮੰਡਰਾਵਣੋ ਨਾ ਕੰਧੀ ਨਾ ਪਾਰ। ਨਾ ਬੇੜੀ ਨਾ ਤੁਲਹੜਾ ਨਾ ਤਿਸ ਵੰਝ ਮਲਾਰ।
ਹਾਂ, ਵੰਝ ਕੱਸ ਕੇ ਬੋਲਣਾ, ਵੰਝ।
ਸਤਿਗੁਰ ਭੈ ਕਾ ਬੋਹਿਥਾ ਨਦਰੀ ਪਾਰ ਉਤਾਰ। ਇਕ ਤਿਲ ਪਿਆਰਾ ਵਿਸਰੈ ਦੁਖ ਲਾਗੈ ਸੁਖ ਜਾਏ। ਜਿਹਵਾ ਜਲਉ ਜਲਾਵਣੀ ਨਾਮ ਨਾ ਜਪੈ ਰਸਾਏ। ਘਾਟ ਬਿਨਸੈ ਦੁਖ ਅਗਲੋ ਜਮ ਪਕੜੈ ਪਛਤਾਏ। ਮੇਰੀ ਮੇਰੀ ਕਰ ਗਏ ਤਨ ਧਨ ਕਲਤ ਨਾ ਸਾਥ।
ਮੇਰੀ ਮੇਰੀ ਕਰ ਗਏ ਤਨ ਧਨ ਕਲਤ ਨਾ ਸਾਥ। ਕਲਤ ਜਾਂ ਕਲੱਤਰ ਜਿੱਥੇ ਵੀ ਆਵੇਗਾ ਉੱਥੇ ਲੱਲੇ ਤੇ ਵਜਨ ਜ਼ਰੂਰ ਦੇਣਾ ਹੀ ਦੇਣਾ ਹੈ। ਕਲਤ ਨਹੀਂ ਕਿਤੇ ਬੋਲਣਾ ਤੇ ਕਲਤਰ ਪਾਠ ਕਿਤੇ ਵੀ ਨਹੀਂ ਹੋਣਾ। ਕਲਤ ਕਲੱਤਰ ਇਉਂ ਪਾਠ ਹੋਵੇਗਾ ਲੱਲੇ ਤੇ ਵਜਨ ਦੇ ਕੇ। ਤਨ ਧਨ ਕਲਤ ਨਾ ਸਾਥ।
ਬਿਨ ਨਾਵੈ ਧਨ ਬਾਦ ਹੈ ਭੂਲੋ ਮਾਰਗ ਆਥ। ਸਾਚਾ ਸਾਹਿਬ ਸੇਵੀਐ ਗੁਰਮੁਖ ਅਕਥੋ ਕਾਥ।
ਆਵੈ ਜਾਏ ਭਵਾਈਐ, ਪਇਐ ਕਿਰਤ ਕਮਾਏ। ਪੂਰਬ ਲਿਖਿਆ ਕਿਉ ਮੇਟੀਐ, ਲਿਖਿਆ ਲੇਖ ਰਜਾਏ। ਬਿਨ ਹਰ ਨਾਮ ਨਾ ਛੁੱਟੀਐ, ਗੁਰਮਤਿ ਮਿਲੈ ਮਿਲਾਏ। ਤਿਸ ਬਿਨ ਮੇਰਾ ਕੋ ਨਹੀਂ, ਜਿਸ ਕਾ ਜੀਉ ਪ੍ਰਾਨ। ਹਉਮੈ ਮਮਤਾ ਜਲ ਬਲੋ, ਲੋਭ ਜਲੋ ਅਭਿਮਾਨ। ਨਾਨਕ ਸ਼ਬਦ ਵਿਚਾਰੀਐ, ਪਾਈਐ ਗੁਣੀ ਨਿਧਾਨ।